ਗੁਰਦਾਸਪੁਰ ਦੇ ਥਾਣਾ ਕੋਟਲੀ ਸੂਰਤ ਮੰਡੀ ਦੇ ਅਧੀਨ ਆਉਂਦੇ ਪਿੰਡ ਖਜ਼ਾਨਕੋਟ ਦੇ ਗੁਰਦੁਆਰਾ ਦੇ ਨਜ਼ਦੀਕ ਤੇ ਭਿਆਨਕ ਸੜਕ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦੇ ਮੁਤਾਬਿਕ ਇੱਕ ਇਨੋਵਾ ਗੱਡੀ ਚੰਦੂ ਪੂਜਾ ਪੁਲ ਤੋਂ ਪਿੰਡ ਗਿਲਿਆ ਵੱਲ ਨੂੰ ਜਾ ਰਹੀ ਸੀ, ਤਾਂ ਜਦ ਪਿੰਡ ਖਜ਼ਾਨਕੋਟ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚੀ ਤਾਂ ਅੱਗੋਂ ਆ ਰਹੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਸਿੱਧੀ ਟੱਕਰ ਮਾਰ ਦਿੱਤੀ ਗਈ, ਜਿਸ ਨਾਲ ਮੋਟਰਸਾਈਕਲ ਸਵਾਰ ਹੇਠਾਂ ਡਿੱਗ ਪਏ, ਜਿਹਨਾਂ ਨੂੰ ਇੱਕ ਕਿਲੋਮੀਟਰ ਤੱਕ ਇਹ ਗੱਡੀ ਆਪਣੇ ਨਾਲ ਘਸੀੜਦੀ ਨਾਲ ਲੈ ਗਈ, ਜਿਸ ਨਾਲ ਤਿੰਨੋਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਵੱਖ ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਿੰਨੋਂ ਜ਼ਖਮੀ ਹੋਏ ਨੌਜਵਾਨ ਕੋਟਲੀ ਸੂਰਤ ਮੰਡੀ ਦੱਸੇ ਜਾ ਰਹੇ ਹਨ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਇਨੋਵਾ ਡਰਾਈਵਰ ਦੇ ਵੱਲੋਂ ਗਿੱਲੇ ਵਾਲੀ ਪੁਲ ਦੇ ਨਜ਼ਦੀਕ ਗੱਡੀ ਨੂੰ ਲੋਕ ਲਗਾ ਕੇ ਉੱਥੋਂ ਫਰਾਰ ਵੀ ਹੋ ਗਿਆ।
ਇਹ ਜੀ ਇਹ ਖਜ਼ਾਨੇ ਕੋਟ ਵੱਲੋਂ ਆਉਣ ਡੇ ਗੇ, ਖਜ਼ਾਨੇ ਕੋਟ ਗੁਰਦੁਆਰਾ ਸਾਹਿਬ ਨਹਿਰ ਦੇ ਉੱਪਰ ਆ ਤੇ ਇੱਥੇ ਆਣ ਕੇ ਕਿਤੇ ਗੱਡੀ ਆਉਂਦੀ ਨੋਵਾ ਤੋਂ, ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਸੀਗੇ ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਡੇ ਸੀਗੇ। ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ ਕਿਲੋਮੀਟਰ ਫੇਰ ਅੱਗੇ ਆ ਕੇ ਰਾਮਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫੇਰ ਉਹ ਗੱਡੀ ਲੌਕ ਕਰਕੇ ਦੌੜ ਗਿਆ, ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ। ਉਹਨਾਂ ਨੇ ਵੇਖਿਆ ਮੋਟਰਸਾਈਕਲ ਤੇ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ। ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ, ਕਿਸੇ ਦੇ ਸਿਰ 'ਚ ਸੱਟ ਆ, ਇਸ ਤਰ੍ਹਾਂ ਕਰਕੇ ਸੱਟਾਂ ਵਾਹਵਾ ਹੀ ਬੰਦਿਆਂ ਨੂੰ ਲੱਗੀਆਂ ਨੇ। ਤੇ ਅਸੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ, ਬਚਾਅ ਹੋ ਗਿਆ ਵਾ, ਨਹੀਂ ਤੇ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ। ਆਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਹੁਣ ਸੱਤ ਵੱਜ ਗਏ, ਅਜੇ ਤੱਕ ਪੁਲਿਸ ਇੱਥੇ ਆ ਜੀ। ਹਾਂ, ਪੁਲਿਸ ਨੇ ਚਲੋ ਆਪਣੀ ਕਾਰਵਾਈ ਕੋ- ਪੂਰੀ ਕੀਤੀ ਹੈ ਜੀ। ਇੱਧਰੋਂ ਮੇਰਾ ਖਿਆਲ ਅਹ, ਕਾਲਾ ਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ, ਅਹ ਇਹਨਾਂ ਨੇ ਆਣ ਕੇ ਹੈਂ ਸ਼ਿਕਾਰ ਵਾਲੇ ਵੀ ਆਏ ਨੇ, ਸ਼ਿਕਾਰ ਮਾਸੀਆਂ ਤੋਂ ਵੀ ਆਏ, ਕੋਟਲੀ ਸੂਰਤ ਮੱਲੀ ਵਾਲੇ ਥਾਣੇ ਵਾਲੇ। ਤੇ ਇਹਨਾਂ ਨੇ ਦੋਵਾਂ ਨੇ ਆਣ ਕੇ ਵੀ ਚਲੋ ਕੀਤਾ ਵਾ, ਹੁਣ ਗੱਡੀ ਇੱਕ ਲੈ ਗਏ ਨੇ ਕਾਲਾ ਫਗਾਨਾ ਥਾਣੇ 'ਚ ਤੇ ਮੋਟਰਸਾਈਕਲ ਇੱਥੇ ਪਿਆ ਵਾ। ਤੇ ਬੰਦਿਆਂ ਦਾ ਹੁਣ ਪਤਾ ਨਹੀਂ ਵੀ ਕਿਹੜੇ ਹਸਪੀਟਲ ਆ, ਕਿਹੜੇ ਨਹੀਂ ਹੈਗੇ, ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇਗਾ।
ਮਾਮਲਾ ਇਹ ਵੀਰ ਜੀ, ਆਉਂਦੇ ਇੱਥੋਂ ਕੰਮ ਤੋਂ ਟਾਇਲ ਫੈਕਟਰੀ ਮਾਲੇਵਾਲ ਤੋਂ। ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦੇ ਬੋੜੀ ਸਾਹਿਬ।
ਖਜ਼ਾਨੇ ਕੋਟ ਗੁਰਦੁਆਰਾ।
ਇਹ ਤਿੰਨ ਜਣੇ ਸੀ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਲੱਤਾਂ ਹੁਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਂਹ ਤੇ, ਕਿਸੇ ਦੇ ਫਿਰ ਲੱਤੇ ਸਿਰ ਵਿੱਚ ਆ, ਇੱਕ ਦੇ ਸਿਰ 'ਚ ਜ਼ਿਆਦਾ ਸੱਟ ਆ।
ਤੇ ਕਿੰਨੇ ਨੌਜਵਾਨ ਸਨ?
ਤਿੰਨ ਜੀ ਬੰਦੇ ਉੱਥੇ ਡਿੱਗ ਪਏ ਆ। ਤਿੰਨ ਕਿਲੋਮੀਟਰ ਗੱਡੀ ਅੱਗੇ ਆ ਗਈ ਆ, ਮੋਟਰਸਾਈਕਲ ਜਿਹੜੇ ਸਾਡੇ ਨਾਲ ਹੀ ਆ ਗਿਆ। ਉਸਨੇ ਮੌਕਾ ਵੇਖਿਆ ਤੇ- ਤੇ ਹੁਣ ਕਾਰਵਾਈ ਕਰ ਰਹੀ। ਗੱਡੀ ਵਾਲਾ ਪਤਾ ਨੀ ਲੱਗਣ ਡਿਆ ਵੀ ਕਿੱਥੋਂ ਦਾ ਵਾ।
ਕੀ ਮੰਗ ਕਰਦੇ ਨੇ?
ਹਾਂਜੀ,
ਇਹ ਮੁੰਡਿਆਂ ਵਿਚਾਰਿਆਂ ਨੂੰ ਸਾਨੂੰ ਬਚਾਅ ਹੋ ਗਿਆ ਕਿ ਮੰਗ।
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਸਾਡੇ ਇੰਨਾ ਹੀ ਸ਼ੁਕਰ ਕਰਨ ਕਿ ਸਾਡੇ ਬੇਟੇ ਬਚ ਗਏ ਆ।
Aone Punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।
ਗੁਰਦਾਸਪੁਰ ਦੇ ਥਾਣਾ ਕੋਟਲੀ ਸੂਰਤ ਮੰਡੀ ਦੇ ਅਧੀਨ ਆਉਂਦੇ ਪਿੰਡ ਖਜ਼ਾਨਕੋਟ ਦੇ ਗੁਰਦੁਆਰਾ ਦੇ ਨਜ਼ਦੀਕ ਤੇ ਭਿਆਨਕ ਸੜਕ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦੇ ਮੁਤਾਬਿਕ ਇੱਕ ਇਨੋਵਾ ਗੱਡੀ ਚੰਦੂ ਸੁਜਾ ਪੁਲ ਤੋਂ ਪਿੰਡ ਗਿਲਿਆ ਵੱਲ ਨੂੰ ਜਾ ਰਹੀ ਸੀ, ਤਾਂ ਜਦ ਪਿੰਡ ਖਜ਼ਾਨਕੋਟ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚੀ ਤਾਂ ਅੱਗੋਂ ਆ ਰਹੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਸਿੱਧੀ ਟੱਕਰ ਮਾਰ ਦਿੱਤੀ ਗਈ, ਜਿਸ ਨਾਲ ਮੋਟਰਸਾਈਕਲ ਸਵਾਰ ਹੇਠਾਂ ਡਿੱਗ ਪਏ, ਜਿਹਨਾਂ ਨੂੰ ਇੱਕ ਕਿਲੋਮੀਟਰ ਤੱਕ ਇਹ ਗੱਡੀ ਆਪਣੇ ਨਾਲ ਘਸੀੜਦੀ ਨਾਲ ਲੈ ਗਈ, ਜਿਸ ਨਾਲ ਤਿੰਨੋਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਿੰਨੋਂ ਜ਼ਖਮੀ ਹੋਏ ਨੌਜਵਾਨ ਕੋਟਲੀ ਸੂਰਤ ਮੰਡੀ ਦੱਸੇ ਜਾ ਰਹੇ ਹਨ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਇਨੋਵਾ ਡਰਾਈਵਰ ਦੇ ਵੱਲੋਂ ਗਿੱਲੇ ਵਾਲੀ ਪੁਲ ਦੇ ਨਜ਼ਦੀਕ ਗੱਡੀ ਨੂੰ ਲੋਕ ਲਗਾ ਕੇ ਉੱਥੋਂ ਫਰਾਰ ਵੀ ਹੋ ਗਿਆ।
ਇਹ ਜੀ ਇਹ ਖਜ਼ਾਨੇ ਕੋਟ ਵੱਲੋਂ ਆਉਣ ਡੇ ਕਿ ਖਜ਼ਾਨੇ ਕੋਟ ਗੁਰਦੁਆਰਾ ਸਾਹਿਬ ਨਹਿਰ ਦੇ ਉੱਪਰ ਆ ਤੇ ਇੱਥੇ ਆਣ ਕੇ ਕਿਤੇ ਗੱਡੀ ਆਉਂਦੀ ਨੋਵਾ ਤੋਂ, ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਸੀਗੇ ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਡੇ ਸੀਗੇ। ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ ਕਿਲੋਮੀਟਰ ਫੇਰ ਅੱਗੇ ਆ ਕੇ ਰਾਮ ਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫਿਰ ਉਹ ਗੱਡੀ ਲੌਕ ਕਰਕੇ ਦੌੜ ਗਿਆ, ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ। ਉਹਨਾਂ ਨੇ ਵੇਖਿਆ ਮੋਟਰਸਾਈਕਲ ਵੀ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ। ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ, ਕਿਸੇ ਦੇ ਸਿਰ 'ਚ ਸੱਟ ਆ, ਇਸ ਤਰ੍ਹਾਂ ਕਰਕੇ ਸੱਟਾਂ ਵਾਹਵਾ ਹੀ ਬੰਦਿਆਂ ਨੂੰ ਲੱਗੀਆਂ ਨੇ। ਤੇ ਅਸੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ, ਬਚਾਅ ਹੋ ਗਿਆ ਵਾ, ਨਹੀਂ ਤੇ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ। ਆਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਹੁਣ ਸੱਤ ਵੱਜ ਗਏ, ਅਜੇ ਤੱਕ ਪੁਲਿਸ ਇੱਥੇ ਆ ਜੀ। ਹਾਂ, ਪੁਲਿਸ ਨੇ ਚਲੋ ਆਪਣੀ ਕਾਰਵਾਈ ਕੋ- ਪੂਰੀ ਕੀਤੀ ਹੈ ਜੀ। ਇੱਧਰੋਂ ਮੇਰਾ ਖਿਆਲ ਅਹ, ਕਾਲਾ ਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ, ਅਹ, ਇਹਨਾਂ ਨੇ ਆਣ ਕੇ ਹੈਂ ਸ਼ਿਕਾਰ ਵਾਲੇ ਵੀ ਆਏ ਨੇ, ਸ਼ਿਕਾਰ ਮਾਸੀਆਂ ਤੋਂ ਵੀ ਆਏ, ਕੋਟਲੀ ਸੂਰਤ ਮੱਲੀ ਵਾਲੇ ਥਾਣੇ ਵਾਲੇ। ਤੇ ਇਹਨਾਂ ਨੇ ਦੋਵਾਂ ਨੇ ਆਣ ਕੇ ਵੀ ਚਲੋ ਕੀਤਾ ਵਾ, ਹੁਣ ਗੱਡੀ ਇੱਕ ਲੈ ਗਏ ਨੇ ਕਾਲਾ ਫਗਾਨਾ ਥਾਣੇ 'ਚ ਤੇ ਮੋਟਰਸਾਈਕਲ ਇੱਥੇ ਪਿਆ ਵਾ। ਤੇ ਬੰਦਿਆਂ ਦਾ ਹੁਣ ਪਤਾ ਨਹੀਂ ਵੀ ਕਿਹੜੇ ਹਸਪੀਟਲ ਆ, ਕਿਹੜੇ ਨਹੀਂ ਹੈਗੇ, ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇਗਾ।
ਮਾਮਲਾ ਇਹ ਵੀਰ ਜੀ, ਆਉਂਦੇ ਇੱਥੋਂ ਕੰਮ ਤੋਂ ਟਾਇਲ ਫੈਕਟਰੀ ਮਾਲੇਵਾਲ ਤੋਂ। ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦੇ ਬੋੜੀ ਸਾਹਿਬ।
ਖਜ਼ਾਨੇ ਕੋਟ
ਇਹ ਤਿੰਨ ਜਣੇ ਸੀ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਲੱਤਾਂ ਹੁਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਂਹ ਤੇ, ਕਿਸੇ ਦੇ ਫਿਰ ਲੱਤੇ ਸਿਰ ਵਿੱਚ ਆ, ਇੱਕ ਦੇ ਸਿਰ 'ਚ ਜ਼ਿਆਦਾ ਸੱਟ ਆ।
ਤੇ ਕਿੰਨੇ ਨੌਜਵਾਨ ਸਨ?
ਤਿੰਨ ਜੀ। ਬੰਦੇ ਉੱਥੇ ਡਿੱਗ ਪਏ ਆ, ਤਿੰਨ ਕਿਲੋਮੀਟਰ ਗੱਡੀ ਅੱਗੇ ਆ ਗਈ ਆ, ਮੋਟਰਸਾਈਕਲ ਅੜੇ ਅੜੇ ਨਾਲ ਹੀ ਆ ਗਿਆ। ਉਸਨੇ ਮੌਕਾ ਵੇਖਿਆ ਤੇ- ਤੇ ਹੁਣ ਕਾਰਵਾਈ ਕਰਨਗੇ। ਗੱਡੀ ਵਾਲਾ ਪਤਾ ਨੀ ਲੱਗਣ ਡਿਆ ਵੀ ਕਿੱਥੋਂ ਦਾ ਵਾ।
ਕੀ ਮੰਗ ਕਰਦੇ ਨੇ?
ਹਾਂਜੀ,
ਇਹ ਮੁੰਡਿਆਂ ਵਿਚਾਰਿਆਂ ਨੂੰ ਸਾਨੂੰ ਬਚਾਅ ਹੋ ਗਿਆ ਕਿ ਮੰਗੋ।
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਸਾਡੇ ਇੰਨਾ ਹੀ ਸ਼ੁਕਰ ਕਰਨੇ ਕਿ ਸਾਡੇ ਬੇਟੇ ਬਚ ਗਏ ਆ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।